ਆ ਘੋੜੀ ਦੀ ਨਾ ਸਟੋਰੀ ਬਹੁਤ ਕਮਾਲ ਆ। ਇਹ ਹੁੰਦੇ ਆ ਅਸਲੀ ਹਾਰਸ ਲਵਰ ਅਸਲ ਦੇ ਵਿੱਚ। ਵੀਰਾ ਮੇਰੇ ਨਾਲ ਖੜਾ, ਬਾਈ ਜਸਪਾਲ ਮੇਰੇ ਨਾਲ ਖੜਾ। ਇਹ ਤਾਂ ਤੁਹਾਨੂੰ ਪਤਾ ਹੈ ਕਿ ਇਹ ਤਾਂ ਐਨੀਮਲ ਰੈਸਕਿਊ ਕਰਦਾ, ਪਰ ਮੈਂ ਕਹਿੰਦਾ ਵੀ ਜਿਹੜੇ ਵੀ ਜਾਨਵਰ ਆ ਨਾ ਕੁਦਰਤ ਦੇ ਪੁੱਤ ਆ, ਤਾਂ ਇਹ ਇਸ ਬੰਦੇ ਦੀ ਜਿੰਦ ਜਾਨ ਆ ਇਹਦੀ। ਬਸ ਇਹਨੂੰ ਐ ਹੋ ਜਾਂਦਾ ਰੋਟੀ ਛੱਡ ਦਿਆਂ ਜੇ ਕੋਈ ਜਾਨਵਰ ਪ੍ਰੋਬਲਮ ਦੇ ਵਿੱਚ ਆ। ਪਿਛਲੇ ਦਿਨਾਂ ਦੇ ਵਿੱਚ ਜਸਪਾਲ ਨੂੰ ਫੋਨ ਆਉਂਦਾ ਫੋਨ ਆਉਂਦਾ ਕਿ ਯਾਰ ਘੋੜੀ ਬਹੁਤ ਬਹੁਤ ਪ੍ਰੋਬਲਮ ਚ ਆ ਕਿਸੇ ਬੰਦੇ ਦੇ ਘਰੇ, ਨਾਂ ਨਹੀਂ ਲਵਾਂਗੇ ਕਿਉਂਕਿ ਬੰਦੇ ਦੀ ਬੇਇੱਜ਼ਤੀ ਹੈ ਜਸਪਾਲ, ਹੈ ਨਾ, ਐਵੇਂ ਨਾ ਗੱਲਬਾਤ।
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ।
ਤਾਂ ਉਹਦੇ ਪ੍ਰੋਬਲਮ ਚ ਆ ਤੇ ਜਸਪਾਲ ਉਹਦੇ ਕੋਲ ਜਾਂਦਾ ਤੇ ਜਸਪਾਲ ਉਹ ਤੋਂ ਘੋੜੀ ਲਿਆਉਂਦਾ। ਘੋੜੀ ਲਿਆ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਹ ਪਾ ਦਿੰਦਾ ਵੀਡੀਓ। ਵੀਡੀਓ ਤੋਂ ਬਾਅਦ ਆ ਸੱਜਣ ਦਾ ਫੋਨ ਆਉਂਦਾ ਕਿ ਇਹ ਭਾਈ ਘੋੜੀ ਮੇਰੀ ਆ ਜਿਹੜੀ ਮੈਂ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਰੱਖੀ ਆ।
ਹੁਣ ਆਉਂਦਾ। ਹਾਂ
ਇੰਨੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਤੇ ਅਗਲੀ ਗੱਲ ਕੀ ਹੈ ਕਿ ਫਿਰ ਮੈਂ ਤੇ ਜਸਪਾਲ ਆਪਸ ਵਿੱਚ ਗੱਲ ਕਰਦੇ ਆਂ ਤੇ ਅਸੀਂ ਫੈਸਲਾ ਕਰਦੇ ਆਂ ਕਿ ਕਿਉਂ ਨਾ ਆਪਾਂ ਜਿਹੜਾ ਮਾਲਕ ਇਸ ਘੋੜੀ ਨੂੰ ਇੰਨੇ ਸ਼ਿੱਦਤ ਨਾਲ ਚਾਹੁੰਦਾ ਉਹਨੂੰ ਇਹ ਘੋੜੀ ਗਿਫਟ ਕਰ ਦਿੱਤੀ ਜਾਵੇ। ਤਾਂ ਅੱਜ ਜਿਹੜੀ ਰਸਮ ਹੈ ਉਹ ਇਹ ਆ ਵੀ ਆਹ ਘੋੜੀ ਆਪਣੇ ਪੁਰਾਣੇ ਮਾਲਕ ਕੋਲੇ ਚੱਲੀ ਆ।
ਬਿਲਕੁਲ ਜੀ, ਬਿਲਕੁਲ।
ਸੋਸ਼ਲ ਮੀਡੀਆ ਨੇ ਇਹਨੂੰ ਆਪਣਾ ਪੁਰਾਣਾ ਮਾਲਕ ਭਾਲ ਕੇ ਦਿੱਤਾ। ਹਾਲਾਤ ਇਹਦੇ ਬਹੁਤ ਮਾੜੇ ਆ। ਗੱਲਬਾਤ ਪਹਿਲਾਂ ਜਸਪਾਲ ਨਾਲ ਕਰਦੇ ਆ। ਜਸਪਾਲ ਬਾਈ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਘੋੜੀ ਇਸ ਹਾਲਾਤ ਦੇ ਵਿੱਚ ਆ ਕਿਸੇ ਥਾਂ ਤੇ?
ਪਹਿਲਾਂ ਤਾਂ ਇਹ ਸਾਰੇ ਜਿੰਨੇ ਵੀ ਆਪਣਾ ਚੈਨਲ ਦੇਖਦੇ, ਬਾਈ ਦਾ ਚੈਨਲ ਵੇਖਦੇ ਆ, ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਬਾਈ ਆਪਾਂ ਨੂੰ ਅਸਲ ਮੈਨੂੰ ਨਹੀਂ ਪਤਾ ਲੱਗਦਾ, ਜਸਮਿੰਦਰ ਨੂੰ, ਬਰਾੜ ਨੂੰ, ਮੁੰਡੇ ਨੂੰ ਪਤਾ ਲੱਗਦਾ ਵੀ ਯਾਰ ਕਹਿੰਦਾ ਨਾ ਕੋਈ ਦਿਹਾੜੀਦਾਰ ਬੰਦਾ ਵੀ ਨਾ ਇਹਨੇ ਵੀ ਨਹੀਂ ਦੱਸਿਆ ਆਪਾਂ ਨੂੰ, ਚੱਲ ਆਪਾਂ ਵੀ ਨਹੀਂ ਦੱਸਣਾ।
ਜੀ। ਜੀ ਹਾਂਜੀ
ਇਹ ਕਹਿੰਦਾ ਯਾਰ ਕੋਈ ਦਿਹਾੜੀ ਵਾਲੇ ਬੰਦੇ ਐ, ਸਾਂਭ ਹੁੰਦੀ ਨਹੀਂ, ਘੋੜੀ ਉਹਨਾਂ ਦੇ ਘਰੇ ਨਾ ਡਿੱਗੀ ਪਈ ਐ, ਅਬਲਖ ਘੋੜੀ ਐ।
ਜੀ ਜੀ।
ਤੇ ਮੈਂ ਕਿਹਾ ਫੇਰ ਕਹਿੰਦਾ ਯਾਰ ਘੋੜੀ ਜਸਪਾਲ ਮੈਂ ਲੈ ਕੇ ਉਹਨਾਂ ਤੋਂ ਤੇ ਤੇਰੇ ਕੋਲੇ ਭੇਜਦਾ ਤੇ ਤੂੰ ਭਾਲ ਕਰ ਲਾ ਵੀ ਹੈਗੀ ਤਾਂ ਉਹ ਬੁੱਢੀ ਮੇਰੇ ਹਿਸਾਬ 'ਚ।
ਹੂੰ ਜੀ ਹੂੰ ਹੂੰ
ਕਹਿੰਦਾ ਵੀ ਤੂੰ ਰੱਖ ਲਾ, ਵੀ ਆਪਾਂ ਕਿਹੜਾ ਬੱਚੇ ਬੁੱਚਿਆਂ ਦਾ ਲਾਲਚ ਹੈ, ਨਾ ਆਪਾਂ ਨੂੰ ਹੋਰ ਲਾਲਚ ਹੈ, ਵੀ ਨਾ ਹੀ ਆਪਾਂ ਨੂੰ ਉਮਰ ਦਾ ਪਤਾ, ਨਾ ਜੱਸੇ ਨੂੰ ਪਤਾ, ਨਾ ਜਿਹਦੇ ਬੰਦੇ ਕੋਲੇ ਸੀ ਉਹਨੂੰ ਪਤਾ।
ਹਾਂ ਹੂੰ ਹੂੰ
ਤੇ ਇਹ ਬਈ ਜਦੋਂ ਆਈ ਸੀ ਇਹਦੇ ਆਪਾਂ ਵੀਡੀਓ ਪਾਈ ਸੀ ਘੋੜੇ ਵਾਲਾ ਜੋੜਾ, ਤੇ ਇਹ ਜ਼ਖਮ ਹੀ ਜ਼ਖਮ ਆ ਬਾਈ, ਉਨੱਤੀ ਜ਼ਖਮ ਆ ਇਹਦੇ ਗਿਣੇ ਹੋਏ, ਜਿਹੜੇ ਉਨੱਤੀ ਬਾਹਰ ਦਿਖਦੇ ਆ ਖੁੱਲੇ ਜ਼ਖਮ।
ਹੁਣ ਵੀ ਪਾਊਡਰ ਨਾਲ ਢਕੇ ਹੋਇਆ, ਜ਼ਖਮ ਹੀ ਜ਼ਖਮ ਹੈ। ਹੂੰ ਹੂੰ
ਇਹ ਢਕੇ ਵੀ ਬਈ ਐਸ ਕਰਕੇ ਐ ਕਿਉਂਕਿ YouTube ਜਿਹੜਾ ਹੈਗਾ ਨਾ ਉਹ ਇਹੋ ਜਿਹੀਆਂ ਵੀਡੀਓ ਡਿਲੀਟ ਕਰ ਦਿੰਦਾ, ਤੇ ਆਪਾਂ ਚਾਹੁੰਦੇ ਆ ਵੀਡੀਓ ਇਹੋ ਜਿਹੀ ਡਿਲੀਟ ਨਾ ਹੋਵੇ।
ਹਾਂ ਹੂੰ
ਈਵਨ ਇਹੋ ਜਿਹੀ ਵੀਡੀਓ ਕੱਲੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਮੁਲਕਾਂ ਦੇ ਵਿੱਚ ਵੀ ਜਾਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਜਿਹੜਾ ਰੀਅਲ ਐਨੀਮਲ ਲਵਰ ਹੈ ਤੇ ਰੀਅਲ ਜਿਹੜਾ ਹੋਰਸ ਲਵਰ ਹੈ ਉਹ ਕੱਲਾ ਬਈ ਕਾਠੀ ਤੇ ਗੱਦੀ ਪਾ ਕੇ ਝੂਟੇ ਲੈਣ ਵਾਲਾ ਨਹੀਂ ਹੁੰਦਾ, ਉਹ ਸੇਵਾ ਵਾਲਾ ਹੁੰਦਾ।
ਬਿਲਕੁਲ ਬਿਲਕੁਲ
ਤੇ ਬਈ ਆਪਾਂ ਪਾਤੀ ਇਹਦੀ ਘੋੜੇ ਵਾਲਾ ਜੋੜਾ ਆਪਣਾ ਪੇਜ ਸੀਗਾ, ਉਸ ਤੇ ਵੀਡੀਓ ਪਾਤੀ।
ਜੀ।
ਉਸ ਤੋਂ ਜੈਲਦਾਰ ਡਾਕਟਰ ਸਾਹਿਬ ਇਹਨਾਂ ਦਾ ਆਇਆ ਫੋਨ ਕਮੈਂਟ ਆਇਆ ਇਹਨਾਂ ਦਾ ਪਹਿਲਾਂ ਕਮੈਂਟ ਆਇਆ, ਕਹਿੰਦਾ ਬਾਈ ਇਹ ਘੋੜੀ ਮੇਰੀ ਹੈ, ਮੈਂ ਆਪਦੇ ਫਰੈਂਡ ਨੂੰ ਇਹ ਗਿਫਟ ਕੀਤੀ ਸੀਗੀ, ਉੱਥੋਂ ਫਿਰ ਅੱਗੇ ਚੱਲ ਗਈ, ਅੱਗੋਂ ਫਿਰ ਇਹ ਕਿਤੇ ਵਿਕ ਗਈ।
ਜੀ। ਹੂੰ
ਉਹ ਬਾਕੀ ਦੀ ਸਾਰੀ ਕਹਾਣੀ ਬਾਈ ਦੱਸੂਗਾ ਤੁਹਾਨੂੰ ਡਿਟੇਲ 'ਚ ਵੀ।
ਜੀ।
ਤੇ ਜੱਸੇ ਨੂੰ ਮੈਂ ਆਖਿਆ ਦੱਸ ਵੀ ਕਿਵੇਂ ਕਰਨਾ, ਇਹ ਕਹਿੰਦਾ ਯਾਰ ਛੋਟਾ ਹਾਥੀ ਭੇਜ ਦਿਓ।
ਜੀ
ਅਸੀਂ ਇੱਥੋਂ ਛੋਟਾ ਹਾਥੀ ਕਿਰਾਏ ਤੇ ਕਰਾ ਕੇ ਭੇਜਤਾ, ਉੱਥੋਂ ਘੋੜੀ ਲੱਦ ਕੇ ਤੇ ਆਪਣੇ ਇੱਥੇ ਆ ਗਈ ਬਈ। ਇਹ ਆ ਗਈ ਤੇ ਆਈ ਵੀ ਡਿੱਗੀ ਸੀ ਆਪਣੇ ਕੋਲੇ ਆ ਕੇ ਵੀ, ਐ ਨਹੀਂ ਹੈਗਾ ਵੀ ਐ ਖੜੀ ਹੈ ਤੇ ਤੁਸੀਂ ਐ ਮੋੜ ਲਿਆ ਤੇ ਇਹ ਤੁਰ ਪੂਗੀ, ਡਿੱਗਦੀ ਸੀ, ਮੁੜ ਗਈ ਤਾਂ ਡਿੱਗ ਪੂਗੀ।
ਜੀ ਜੀ ਹੂੰ
ਫਿਰ ਅਸੀਂ ਥੱਲੇ ਟੰਬੇ ਲਾ ਕੇ, ਰੱਸੇ ਲਾ ਕੇ, ਮੁੰਡਿਆਂ ਨੇ ਹਿੰਮਤ ਕਰਨੀ ਆ, ਰਕੇਸ਼ ਵਰਗੇ, ਅੰਕੁਸ਼ ਵਰਗੇ, ਖੜੀ ਕਰਦੇ ਨੂੰ ਲੱਤਾਂ ਦੀ ਮਾਲਿਸ਼ ਕਰਤੀ, ਖੂਨ ਦਾ ਦੌਰਾ ਕਰਨ ਲੱਗ ਗਿਆ, ਮੂੰਗਫਲੀ ਵਾਲਾ ਨੀਰਾ ਪਾਉਣ ਲੱਗ ਗਏ, ਵੀ ਹੋਰ ਸੀਗੀਆਂ ਆਪਣੇ ਕੋਲੇ ਪਾਉਣ ਲੱਗ ਗਏ।
ਜੀ।
ਮਾੜੀ ਮੋਟੀ ਬਹਾਲ ਹੋਈ, ਬਾਈ ਦਾ ਆਇਆ ਕਮੈਂਟ ਤੇ ਰਕੇਸ਼ ਨੇ ਕੀਤੀ ਗੱਲ ਬਾਈ ਨਾਲ।
ਹੂੰ
ਗੱਲ ਕੀਤੀ ਤਾਂ ਇਹਨੇ ਦੱਸਿਆ, ਕਹਿੰਦਾ ਬਾਈ ਮਾਲਕ ਤਾਂ ਉਹੀ ਹੈ।
ਹੂੰ
ਕਹਿੰਦਾ ਮਾਲਕ ਉਹੀ ਹੈ, ਕਹਿੰਦਾ ਮਾਲਕ ਮੈਂ ਕਿਵੇਂ ਮੰਨਾਂ ਵੀ ਮਾਲਕ ਬਾਈ ਤੂੰ ਹੀ ਹੈ। ਇਹ ਕਹਿੰਦਾ ਵੀ ਨੌਕਰੀ ਹੋਵੇ ਹੋਰ ਹੋਵੇ ਫਿਰ ਵੀ ਆਂਦਾ ਵੀ ਹਾਂ ਸੇਮ।
ਹਾਂ, ਕੋਈ ਬੰਦਾ ਕਹਿੰਦਾ ਹੂੰ
ਇਹਨੇ ਬਾਈ ਨੇ ਪੁਰਾਣੀਆਂ ਘਰ ਦੀਆਂ ਫੋਟੋਆਂ ਭੇਜੀਆਂ ਬਾਈ, ਜਿਵੇਂ ਜਿਵੇਂ ਮਾਰਕਿੰਗ ਹੈ ਇਹਦੀ ਸੇਮ ਡਿੱਟੋ, ਲੱਤਾਂ ਦੀ, ਉੱਤੇ ਦੀ, ਵਾਲਾਂ ਦੀ, ਸਾਰੀਆਂ ਸੇਮ।
ਹੂੰ
ਬਈ ਬਾਈ ਦੇ ਘਰੋਂ ਇਹ ਘੋੜੀ ਗਈ ਸੀ, ਗਈ ਵੀ ਪਰਿਵਾਰ ਦੇ ਮਾੜੇ ਹਾਲਾਤ ਹੋ ਗਏ, ਘਰੇ ਬਿਮਾਰੀ ਆ ਗਈ, ਡੇਗ ਆ ਗਈ, ਯਾਰੀ ਦੋਸਤੀ ਦਿੱਤੀ, ਉਦੋਂ ਵੀ ਬੰਦੇ ਨੇ ਬਾਈ ਵੇਚੀ ਨਹੀਂ ਘੋੜੀ।
ਹੂੰ
ਹੁਣ ਹਾਂ ਹਾਂਜੀ ਹਾਂਜੀ ਜ਼ਰੂਰ।
ਹੁਣ ਸੁਣਦੇ ਆ ਅਗਲੀ ਗੱਲ ਇਸ ਮਾਲਕ ਦੀ, ਹਨਾ ਬਾਈ? ਬਾਈ ਤੇਰੇ ਕੋਲੇ ਆ ਗਈ ਘੋੜੀ, ਤੈਨੂੰ ਲੱਗ ਗਈ ਵੀਡੀਓ ਦਾ ਪਤਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤੇਰੇ ਕੋਲੇ ਪਹਿਲਾਂ ਇਹ ਘੋੜੀ ਕਿਵੇਂ ਆਈ, ਇਹਦੀ ਕੀ ਹਿਸਟਰੀ ਆ, ਇਹਦੀ ਕੀ ਸਟੋਰੀ ਆ ਇਸ ਘੋੜੀ ਦੀ ਤੇਰੇ ਕੋਲੇ?
ਇਹ ਬਾਈ ਆਪਣੇ ਕੋਲੇ ਨਾ ਘੋੜੀ ਕੁਛ ਦੋ ਹਜ਼ਾਰ ਨੌ ਦੇ ਵਿੱਚ ਆਈ ਸੀਗੀ ਪਹਿਲਾਂ ਆਪਣੇ ਕੋਲੇ ਇਹ। ਉਹ ਹਾਂ, ਤੇ ਉਦੋਂ ਅੱਠ ਨੌ ਸਾਲ ਦੀ ਕਹਿ ਕੇ ਆਪਾਂ ਨੂੰ ਦਿੱਤੀ ਸੀ, ਪਰ ਘੋੜੀ ਸੂਆ ਚੱਟੀ ਖੜੀ ਸੀ ਉਦੋਂ।
ਦੋ ਹਜ਼ਾਰ ਨੌ ਮਤਲਬ ਪੰਦਰਾਂ ਸਾਲ ਪੁਰਾਣੀ, ਮਤਲਬ ਤੇਰਾਂ ਬਾਰਾਂ ਤੇਰਾਂ ਸਾਲ ਦੀ ਸੀਗੀ।
ਤੇ ਹਾਂ, ਤੇ ਉਦੋਂ ਜਨੂਨ ਜਿਹਾ ਸੀਗਾ ਵੀ ਚੱਲ ਘੋੜੀ ਰੱਖੀਏ, ਠੀਕ ਨਹੀਂ, ਵੀ ਚਲੋ ਘੋੜਾ ਵਗੈਰਾ ਰੱਖਦੇ ਸੀਗੇ।
ਹੂੰ ਹੂੰ
ਤੇ ਫਿਰ ਘੋੜੀ ਥੋੜੀ ਗਰਮ ਕਰਕੇ ਚਲੋ ਬੱਚਾ ਵਗੈਰਾ ਲੈ ਲਿਆ ਆਪਾਂ ਇਹ ਤੋਂ ਇੱਕ।
ਹੂੰ
ਫਿਰ ਇਦਾਂ ਹੀ ਯਾਰ ਮਿੱਤਰ ਕੋਈ ਹੁੰਦਾ ਵੀ ਉਹ ਕਹਿੰਦਾ ਯਾਰ ਮੈਨੂੰ ਸ਼ੌਂਕ ਆ, ਵੀ ਇਦਾਂ ਹੀ ਅਸੀਂ ਚਾਰ ਪੰਜ ਸਾਲ ਯਾਰੀ ਮਿੱਤਰ 'ਚ ਛੱਡੀ ਤੀ ਘੋੜੀ, ਵੀ ਲੈ ਤੂੰ ਝੂਟੇ ਜਿੰਨੇ ਲੈਣੇ ਆ।
ਹੂੰ ਹੂੰ
ਉਦੋਂ ਮੁੜ ਕੇ ਅਸੀਂ ਗਏ ਘੋੜੀ ਉਹ ਮੁੰਡੇ ਯਾਰ ਮਿੱਤਰ ਤੋਂ ਕੋਈ ਲੈ ਗਏ ਆਪਣੇ ਦਲ ਦੇ ਵਿੱਚ ਬੰਦੇ, ਦਲ ਤੋਂ ਬੰਦਿਆਂ ਨੇ ਗਾਂਹ ਗੂੰ ਵੇਚਤੀ, ਫਿਰ ਇਹ ਮੋਗੇ ਚੜਾਤੀ ਘੋੜੀ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ ਹੂੰ ਅੱਛਾ
ਉਹ ਪ੍ਰੀਤ ਹੈ ਮੁੰਡਾ, ਆਪਣੇ ਤੁਹਾਡੇ ਚੈਨਲ ਨਾਲ ਵੀ ਜੁੜਿਆ।
ਜੀ, ਜੀ
ਉੱਥੋਂ ਆਪਣਾ ਯਾਰ ਮਿੱਤਰ ਮੁੰਡੇ ਨਾਲ ਯਾਰੀ ਪੈ ਗਈ ਬਾਗ ਸਿਕੰਦਰ ਪਿੰਡ ਸਰਹੰਦ ਕੋਲੇ, ਉੱਥੇ ਬਾਗੀ ਉਹ ਮੁੰਡਾ ਲੈ ਗਿਆ ਮੋਗੇ ਤੋਂ ਆ ਕੇ।
ਜੀ ਜੀ
ਫੇਰ ਸਾਡਾ ਮਨ ਨਾ ਖੜਿਆ ਵੀ ਆਪਦੀ ਘੋੜੀ ਯਾਰ ਐਡੀ ਦੂਰ ਬਾਗੀ, ਵੀ ਚੱਲ ਅੜਬਾ ਕੁਛ ਵੀ ਹੈ, ਵੀ ਦਿਲ ਨੂੰ ਬਹੁਤ ਲੱਗੀ ਹੋਈ ਸੀ। ਫਿਰ ਉੱਥੋਂ ਅਸੀਂ ਬਾਈ ਤੋਂ ਮਨਪ੍ਰੀਤ ਮੰਨੇ ਤੋਂ ਬਾਗ ਸਿਕੰਦਰ ਤੋਂ ਵਾਪਸ ਲਿਆਏ ਸੀਗੇ।
ਜੀ।
ਫੇਰ ਇਹਨੇ ਅਲੀ ਦਾ ਡੋਡਾਂ ਵਾਲੇ ਦਾ ਬੱਚਾ ਦਿੱਤਾ ਇਹਨੇ।
ਅੱਛਾ, ਤੁਹਾਡੇ ਕੋਲ ਜੀ
ਹਾਂ, ਤੇ ਉਦੋਂ ਪਹਿਲਾਂ ਵੀ ਵਿੱਚ ਦੀ ਅਸੀਂ ਮਿਲਾਉਂਦੇ ਰਹੇ ਹਾਂ ਯਾਰੀ ਮਿੱਤਰ, ਚਾਰ ਬੱਚੇ ਪਹਿਲਾਂ ਦਿੱਤੇ ਨੇ ਨੁਕਰੇ, ਠੀਕ, ਪੂਰੇ ਚੰਗੇ ਵੀਰੇ, ਕੋਈ ਵੀ ਜਦੋਂ ਮਰਜ਼ੀ ਦੇਖ ਸਕਦਾ, ਠੀਕ ਨਹੀਂ।
ਪੂਰੇ ਚੰਗੇ।
ਤੇ ਬੱਚੇ ਹਾਂ, ਤੇ ਤਿੰਨ ਬੱਚੇ ਤਾਂ ਉਹਦੇ ਆਪਾਂ ਹੁਣ ਵੀ ਦਿਖਾ ਸਕਦੇ ਹਾਂ।
ਹੂੰ ਇਹਦੇ ਬੱਚੇ। ਹੂੰ
ਇੱਕ ਬੱਚਾ ਐਕਸਪਾਇਰ ਹੋ ਗਿਆ ਸੀ ਤੇ ਇੱਕ ਬੱਚਾ ਯੂਪੀ ਵੇਖ ਕੇ ਵਗ ਗਿਆ, ਠੀਕ ਨਹੀਂ।
ਅੱਛਾ,
ਬੱਚੇ ਕੱਢਿਆ ਨੇ ਬਾਹਠ ਤਰੇਹਠ ਇੰਚ ਦੇ ਪੂਰੇ ਸਿਰਾ, ਹੱਡ ਬਾਡੀ ਦੇ। ਫਿਰ ਆਪਣਾ ਯਾਰ ਮਿੱਤਰ ਸੀਗਾ, ਉਹਦੇ ਨਾਨਕੇ ਸੀ ਆਪਣੇ ਨਾਲ ਦੇ ਪਿੰਡ, ਉਹ ਕਹਿੰਦਾ ਘੋੜੀ ਲੈਣੀ ਆ, ਅਸੀਂ ਬਸ ਉਹਨੂੰ ਭਰਾਵਾਂ ਵਾਂਗੂ ਹੀ ਦੇਤੀ ਗਿਫਟ ਵਾਲਾ ਸਿਸਟਮ ਜੀ।
ਹੂੰ।
ਇਹ ਡੱਗੂ ਰਮਾਣੇ ਉਹ ਬੰਦੇ ਤੋਂ ਚਲੋ ਗਾਹਾਂ ਦੀ ਗਾਹਾਂ ਕਿਵੇਂ ਨਾ ਕਿਵੇਂ ਵਿਕ ਗਈ। ਫਿਰ ਇਹ ਲੱਭੀ ਗਏ ਤੇ ਬਾਈਆਂ ਦੇ ਚੈਨਲ ਦੇ ਜ਼ਰੀਏ, ਮਾਧਿਅਮ ਦੇ ਜ਼ਰੀਏ ਫਿਰ ਸਾਨੂੰ ਲੱਭੀ।
ਅਸੀਂ ਤੁਸੀਂ ਭਾਲਦੇ ਫਿਰਦੇ।
ਪਾਲਦੇ ਫਿਰ ਦੋ ਸਾਲ ਹੋ ਗਏ ਵੀਰੇ, ਅਸੀਂ ਨਾ ਘੋੜੀ ਨੂੰ ਬਹੁਤ ਲੱਭਿਆ, ਮੈਂ ਗਰੁੱਪਾਂ ਦੇ ਵਿੱਚ ਵੀ ਫੋਟੋਆਂ ਪਾਈਆਂ। ਇੱਕ ਇਹ ਜਿਹੜਾ ਅਵਲਖ ਤੇ ਆਹੀ ਵੀਰੇ, ਅਸੀਂ ਘੋੜੀਆਂ ਮੈਂ ਬਹੁਤ ਦੇਖ ਲਈਆਂ, ਪਰ ਆਹ ਨਕਸ਼ਾ ਜਿਹੜਾ ਇਹਦੀ ਇਹ ਬਾਡੀ ਬਣਤਰ ਹੈ ਹੀ ਨਹੀਂ ਸੀ ਕਿਸੇ ਘੋੜੀ ਦੀ ਵੀ।
ਹੂੰ
ਮੈਂ ਤੁਹਾਨੂੰ ਹੋਰ ਦੱਸਾਂ ਗੱਲ ਕੰਮ ਦੀ।
ਠੀਕ ਨਹੀਂ।
ਦੇਖੋ, ਅਣਜਾਣ ਬੰਦਾ ਤਾਂ ਹੋ ਸਕਦਾ ਰਾਜੀ ਕਰਨ ਦੇ ਚੱਕਰ ਦੇ ਵਿੱਚ ਖਰੀਦ ਲੂ,
ਹੂੰ ਹਾਂਜੀ ਹਾਂਜੀ
ਹੂੰ
ਪਰ ਇਹ ਬੰਦੇ ਨੂੰ ਇਹ ਪਤਾ ਵੀ ਇਹਦੀ ਉਮਰ ਵੀ ਤੇਈ ਚੌਵੀ ਸਾਲ ਹੈ,
ਹਾਂਜੀ,
ਹੂੰ
ਇਹਨੂੰ ਇਹ ਵੀ ਪਤਾ
ਵੱਧ ਹੀ ਹੋਊ ਬਾਈ ਜੀ, ਅਠਾਈ ਉਨੱਤੀ ਦੇ ਕਰੀਬ ਹੋਊ ਜਦੋਂ ਮਰਜੀ।
ਅਠਾਈ ਉਨੱਤੀ ਦੇ ਕਰਾ।
ਇਹਨੂੰ ਇਹ ਵੀ ਪਤਾ ਵੀ ਇਹਨੇ ਰਾਜੀ ਨਹੀਂ ਹੋਣਾ,
ਹਾਂਜੀ
ਹੂੰ
ਇਹਨੂੰ ਇਹ ਵੀ ਪਤਾ ਵੀ ਇਹਨੇ ਬੱਚਾ ਨਹੀਂ ਦੇਣਾ,
ਹਾਂਜੀ ਹਾਂਜੀ
ਹਾਂ
ਫਿਰ ਕਾਹਤੋਂ ਲੈਣੀ ਹੈ?
ਹਾਂਜੀ, ਬਸ ਆਪਾਂ ਤਾਂ ਇੱਕ ਦਿਲ ਨੂੰ ਬਸ ਸੇਵਾ ਹੀ ਕਰਨੀ ਹੈ ਇਹਦੀ ਆਪਾਂ ਅੰਤਮ ਸਮੇਂ ਦੀ, ਕੋਈ ਵੀ ਜਿੰਨਾ ਚਿਰ ਵੀ ਰਹੂ ਆਪਣੇ ਕਿੱਲੇ ਤੇ ਰਹੂਗੀ। ਇੱਕ ਇਹਦਾ ਪਿਆਰ ਹੀ ਇੰਨਾ ਸੀ, ਅੰਦਰੋਂ ਜੁੜਿਆ ਹੋਇਆ ਸੀ ਫੀਲਿੰਗ, ਠੀਕ ਨਹੀਂ।
ਹੂੰ। ਮੈਂ ਤੈਨੂੰ ਜਸਪਾਲ ਆਖੇ ਆਪਾਂ ਨੂੰ ਜੋਗ ਨੂੰ ਜੋਗ ਟੱਕਰ ਗਿਆ, ਆਪਾਂ ਨੂੰ ਇਹ ਬੰਦੇ ਨੂੰ ਘੋੜੀ ਦੇ ਦੇਣੀ
ਹਾਂਜੀ ਹਾਂਜੀ
ਹੂੰ
ਚਾਹੀਦੀ ਹੈ।
ਹਾਂਜੀ
ਮੈਂ ਫੋਨ ਕੀਤਾ ਸੁਖਜਿੰਦਰ ਬਾਈ ਨੂੰ, ਮੈਂ ਕਿਹਾ ਬਾਈ ਐਂ ਕਰਕੇ ਜਿਹੜੀ ਆਪਣੇ ਕੋਲ ਘੋੜੀ ਆਈ ਨਾ ਅਬਲਖ, ਮੈਂ ਕਿਹਾ ਵੀ ਫਲਾਨੇ ਪਿੰਡ ਦਾ ਬੰਦਾ ਹੈ, ਡਾਕਟਰ ਹੈ ਤੇ ਉਹਦੀ ਇਹ ਘੋੜੀ ਹੈ ਤੇ ਉਹਨੇ ਫੋਟੋਆਂ ਭੇਜੀਆਂ।
ਹਾਂ,
ਸੁਖਜਿੰਦਰ ਬਾਈ ਨੇ ਆਖਿਆ, ਕਹਿੰਦਾ ਜੇ ਉਹਦੀ ਘੋੜੀ ਹੈ ਤੇ ਆਹ ਹਾਲ ਦੇ ਵਿੱਚ ਉਹ ਘੋੜੀ ਮੰਗਦਾ, ਕਹਿੰਦਾ ਆਪਾਂ ਨੂੰ ਘੋੜੀ ਦੇਣੀ ਚਾਹੀਦੀ ਹੈ।
ਹਾਂ
ਦੇ ਦੇਣੀ ਚਾਹੀਦੀ ਆ।
ਕਹਿੰਦਾ ਫੇਰ ਆਪਾਂ ਐਨੀਮਲ ਲਵਰ ਹੈ,
ਹਾਂਜੀ ਹਾਂਜੀ,
ਹਾਂ
ਨਹੀਂ ਕਹਿੰਦਾ ਆਪਾਂ ਵਪਾਰੀਆਂ ਵਾਲੀ ਸ਼੍ਰੇਣੀ ਚ ਆ ਗਏ।
ਇਹ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਬਾਈਆਂ ਦਾ,
ਹਾਂ, ਜਸਪਾਲ
ਹੂੰ
ਠੀਕ ਨਹੀਂ।
ਮੈਨੂੰ ਕਹਿੰਦਾ ਵੀ, ਜਸਪਾਲ ਕਹਿੰਦਾ ਵੀ ਉਹ ਪੈਸੇ ਵੀ ਦੇਣ ਨੂੰ ਤਿਆਰ ਆ।
ਹਾਂ, ਪੈਸੇ ਵੀ ਆਖਿਆ ਸੀ, ਕਹਿੰਦਾ ਬਾਈ ਜਿੰਨੇ ਪੈਸੇ ਤੁਸੀਂ ਆਖੋਗੇ ਮੈਂ ਪੈਸੇ ਦੇ ਕੇ ਵੀ ਲੈ ਲਊ।
ਹਾਂਜੀ, ਮੈਂ ਕਹਿਤਾ ਜੀ ਬਾਈ ਨੂੰ, ਮੈਂ ਕਿਹਾ ਕੋਈ ਚੱਕਰ ਨਹੀਂ, ਜਿਵੇਂ ਮਰਜੀ।
ਤੁਸੀਂ ਐਂ ਦੇਖੋ, ਆਹ ਘੋੜੀ ਤੇ ਬਾਈ ਕੋਈ ਪੈਸੇ ਲਾ ਦੂ, ਇੰਨੇ ਲੋਕ ਦੇਖਣਗੇ ਵੀਡੀਓ, ਇੱਕ ਵੀ ਬੰਦਾ ਇਹੋ ਜਿਹਾ ਹੋ ਜੇ ਜਿਹੜਾ ਐਂ ਕਹਦੇ ਵੀ ਆਹ ਡਿੱਗੀ ਪਈ ਘੋੜੀ ਤੇ ਪੈਸੇ ਲਾ ਕੇ ਮੁੱਲ ਆਹ ਆਪਦੇ ਕਿੱਲੇ ਤੇ ਬੰਨ ਲੂ।
ਜਿਹਨੂੰ ਜਿਹਨੂੰ ਇਹ ਪਤਾ ਹੋਵੇ ਵੀ ਇਹ ਬੁੱਢੀ ਆ, ਅਣਜਾਣ ਲਾ ਸਕਦਾ, ਅਣਜਾਣ ਲਾ ਸਕਦਾ।
ਬੁੱਢੀ ਅਠਾਈ ਉਨੱਤੀ ਸਾਲ ਦੀ, ਹਾਂ ਅਣਜਾਣ
ਤੇ
ਇਹ ਅੜਬ ਸੀ, ਇਹਦੇ
ਅੜਬ।
ਅੜਬ ਬਾਈ ਬਹੁਤ
ਬਾਰੇ ਦੱਸ ਵੀ ਇਹ ਕੀ ਕੀ ਕਿਉਂ ਅੜਬ ਕੀ ਕਰਦੀ ਆ, ਵੜਦੀ ਆ?
ਵੀਰੇ, ਅੜਬ ਇਹ ਇਹ ਸੀ ਵੀ ਜਿਹੜਾ ਮਾਲਕ ਇਹਨੂੰ ਪੱਠਾ ਲੱਤਾ ਪਾਉਣ ਲੱਗ ਗਿਆ ਜਾਂ ਸਵਾਰੀ ਕਰਨ ਲੱਗ, ਉਸ ਤੇ ਧਿੱਜ ਜਾਂਦੀ, ਦੂਜੇ ਨੂੰ ਮਾਲਕ ਨਹੀਂ ਮੰਨਦੀ ਸੀ। ਇੱਕ ਇਹਦੀ ਹੋਰ ਖਾਸੀਅਤ, ਜੇ ਹੱਥ ਨੇ ਬੰਦਾ ਚੜ ਗਿਆ, ਐ ਥੋੜੀ ਆ ਵੀ ਕਿਲੋਮੀਟਰ ਤੇ ਕੋਈ ਬੰਦਾ ਖੜਾ, ਦੱਸ ਦਿੰਦੀ ਸੀ ਵੀ ਖੜਾ ਮੂਹਰੋਂ ਅੱਗੋਂ ਪੂਰੀ,
ਇਹ ਤਾਂ ਡਾਕੂਆਂ ਵਾਲੀ ਘੋੜ ਕੋਈ ਆ।
ਉਹੀ
ਤੇ ਆਪਣੇ ਸੂਏ ਤੇ ਸੀ ਅੜ ਜਾਂਦੀ ਸੀ।
ਕਹਿੰਦੇ ਡਾਕੂਆਂ ਵਾਲੇ ਘੋੜੇ ਕਹਿੰਦੇ ਸੀ ਵੀ ਕਿਸੇ ਨੂੰ ਮਾਲਕ ਨਹੀਂ ਸੀ ਮੰਨਦੇ, ਉਹ ਉਹ ਬਲੱਡ ਹੈ।
ਉਹੀ ਹੈ ਬਈ ਇਹ ਇਹ ਬਈ ਸ਼ਾਇਦ
ਆਪਾਂ ਖੇਤ ਦੇ ਵਿੱਚ ਬੈਠੇ ਆ, ਪੂਰਾ ਐ ਵੀ ਪੁਲ ਤੋਂ ਦੱਸ ਦਿੰਦੀ ਸੀ, ਅੜਬ ਐਡੀ ਸੀ ਸਮੈਲ।
ਇੱਕ ਦਾ ਬਈ ਪੱਟ ਵੀ ਤੋੜਿਆ ਇੱਕ ਦਾ ਬਈ, ਕਿਹੜਾ ਦਾ ਦੱਸੀ ਉਹਦੀ ਲੱਤ
ਇਹ ਬਾਈ ਦੋ ਤਿੰਨ ਥਾਂ ਜਾਰੀ ਮਿੱਤਰ ਗਈ ਸੀ ਬੰਦਿਆਂ ਦਾ ਆਪਣਾ ਹੁਣ ਨਾਂ ਲਵਾਂਗੇ ਉਹ ਗਰੁੱਪ ਦੇ ਵਿੱਚ, ਜਿਹੜਾ ਬੰਦੇ ਦਾ ਪੱਟ ਵੀ ਤੋੜਤਾ ਸੀ ਇਹਨੇ ਘੋੜੀ ਨੇ ਸੱਟ ਕੇ ਤਾਹਾਂ ਤੋਂ, ਠੀਕ ਨੀ।
ਪੱਟ ਤੋੜਦਾ ਜੀ
ਕਿਹੜੇ ਘੋੜੇ ਦੀ ਬੱਚੀ ਕੋਈ ਆਂਦੀ?
ਫਿਰ ਇਹ ਬਾਬਰ ਘੋੜੇ ਦੀ ਹੈ ਵੀਰੇ, ਮੇਟ ਕੋਲੇ ਹਰੇਸ਼ ਚੌਧਰੀ ਹੈ, ਉਹਦੇ ਕੋਲੇ ਦੋ ਹਜ਼ਾਰ ਸਤਾਰਾਂ ਚ ਮਰਿਆ ਘੋੜਾ, ਬਿਆਲੀ ਸਾਲ ਦਾ ਅੰਨਾ ਹੋ ਕੇ, ਲਾਲ ਘੋੜਾ,
ਸਾਰੀ ਹਿਸਟਰੀ ਆ ਬਾਈ ਕੋਲੇ।
ਹਾਂ,
ਠੀਕ ਹੈ, ਉਹ
ਬਿਆਲੀ,
ਅੱਛਾ, ਇਹ ਉਮਰ ਵਾਲਾ ਖਾਨਦਾਨ ਆ,
ਘੋੜੇ ਦੀ ਹੈ ਉਮਰ ਵਾਲਾ।
ਇਹਦਾ ਪਿਓ ਬਿਆਲੀ ਸਾਲ ਦਾ ਹੋ ਕੇ ਮੁੱਕਿਆ ਬਈ।
ਉਹ ਬਾਈ ਨੇ ਆਪਾਂ ਨੂੰ ਕਿਹਾ ਸੀ, ਕਹਿੰਦਾ ਪਿਛੋਕੜ ਬਈ ਜਿਵੇਂ ਰਾਜੇ ਮਹਾਰਾਜੇ ਨਾਲ ਪੁਰਾਣੇ ਵੀ ਆਪਣੇ ਦਾਦੇ ਜੁੜੇ ਹੁੰਦੇ ਹੈਗੇ, ਅਕਬਰ ਬੀਰਬਲ ਵੇਲ ਦੇ, ਕਹਿੰਦਾ ਪੁਰਾਣੀ ਬਲੱਡ ਲਾਈਨ ਦਾ ਉਹਨਾਂ ਕੋਲੇ ਘੋੜਾ ਆਉਂਦਾ। ਕਿਉਂ ਬਾ ਹੁਣ ਤਾਂ ਆਪਣੇ ਘੋੜੇ ਹੋ ਗਏ ਆਮ ਪਿੰਡਾਂ ਦੇ ਵਿੱਚ ਹਨਾ, ਪਹਿਲਾਂ ਘੋੜੇ ਦਾਦਿਆਂ ਨੂੰ ਦਿੱਤੇ ਜਾਂਦੇ ਸੀਗੇ, ਦਾਣਿਆਂ ਵੱਟੇ ਘੋੜੀਆਂ ਕ੍ਰੋਸ ਕਰਾਉਂਦੇ ਸੀ, ਉਹ ਬਾਈਆਂ ਕੋਲੇ ਸੀ ਘੋੜਾ ਉੱਥੇ, ਠੀਕ ਹੈ ਨੀ,
ਉਹ ਉਹਦੀ ਬੱਚੀ ਆ,
ਉਹ ਉਹੀ ਫਿਰ ਖੂਨ
ਉਹਦੀ ਬੱਚੀ ਹੈ।
ਇਹਨੂੰ ਇਹਦੇ ਬਾਰੇ ਇੰਨਾ ਪਤਾ।
ਤੇ ਖੂਨ ਵੀ ਉਹੀ ਹੈ। ਦੇਖੋ ਜਿਵੇਂ ਰਾਜੇ ਮਹਾਰਾਜਿਆਂ ਵਾਲੇ ਘੋੜੇ ਉਹ ਕੱਲੇ ਰਾਜੇ ਤੇ ਭੇਜਦੇ ਹੁੰਦੇ ਸੀ, ਨਹੀਂ ਤਾਂ ਕੋਈ ਲੈ ਜੇ ਖੋਲ ਕੇ ਰਾਜੇ ਦਾ ਘੋੜਾ।
ਹਾਂ
ਹੁਣ ਇਹਨਾਂ ਵਾਲਾ ਬਲੱਡ ਉਹੀ ਤੁਰਿਆ ਆਉਂਦਾ ਤੇ ਇਸ ਦੀ ਕੀ ਤੇ ਇਕੱਲੇ ਮਾਲਕ ਦੇ।
ਕੱਲੇ।
ਇੰਨੀ ਮਾੜੀ ਹੈ, ਪੈਰ ਜੋੜ ਕੇ ਮਾਰਦੀ ਹੈ ਹਜੇ ਵੀ ਸਾਡੇ ਨਾਲੇ ਅਸੀਂ ਸੇਵਾ ਕਰਦੇ, ਅਸੀਂ ਪੈਰ ਨਹੀਂ ਚੱਕੇ ਜਾਂਦੇ
ਅੱਛਾ
ਇਹਨੇ ਆਉਂਦਿਆਂ ਸਾਰੀ ਪਛਾਣ ਲਿਆ, ਆਉਂਦਿਆਂ
ਅੱਛਾ ਅੱਛਾ,
ਇੱਥੇ ਵੀ।
ਸਾਰੀ। ਮੈਂ ਜਦੋਂ ਨਾਂ ਇਹਦਾ ਜੁਗਨੀ ਰੱਖਿਆ ਸੀ ਪੁਸ਼ਕਰ ਮਾਰੀ, ਆਉਂਦਿਆਂ ਸਾਰੀ ਪਛਾਣ ਲੈਣੀ। ਉਪਰਾ ਬੰਦਾ ਆ ਜੇ ਕੰਨ ਸਿੱਟ ਜੂ, ਉਹਦੀ ਕੱਢ ਲੂ ਲੱਤਾਂ,
ਹੂੰ
ਹਾਂ
ਮੂਹਰੋਂ ਵੀ ਪੈਂਦੀ ਆ ਨਾ ਕੜਿਆਲਾ ਪਵਾਵੇ ਜਦੋਂ ਰਾਜੀ ਹੋ ਜਾਂਦੀ ਸੀ ਕਿਸੇ ਬੰਦੇ ਤੋਂ, ਹੰਕਾਰ ਜਾਂਦੀ ਸੀ ਪੂਰਾ।
ਹੂੰ
ਜਿਹੜਾ ਮਾਲਕ ਮੰਨ ਲਿਆ ਬਸ ਉਸੇ ਦੀ ਖੜਦੀ ਆ ਫਿਰ।
ਇਹ ਆਹੋ ਅਸਲੀ ਹਾਰਸ ਲਵਰ
ਹਾਂ,
ਹੂੰ ਵੀ ਸਹੀ ਗੱਲ ਹੈ ਬਈ ਯਾਰ, ਸਟੈਲੀਅਨ ਹੋਵੇ, ਘੋੜਾ ਵਛੇਰਾ ਕੋਈ, ਉਹ ਤਾਂ ਕੋਈ ਲੈਣ ਆ ਜਾਊਗਾ ਵੀ ਮੇਰਾ ਹੈ ਬਈ ਮੈਨੂੰ ਦੇ।
ਹੈਂ। ਹੂੰ
ਤੇ ਐਨ ਤਾਂ ਬਾਈ ਨੇ ਇੱਥੋਂ ਤੱਕ ਵੀ ਆਖਤੀ ਮੈਨੂੰ ਗੱਲ, ਮੈਂ ਕੈਮਰੇ ਤੇ ਵੀ ਕਹਿਣਾ, ਮੈਨੂੰ ਕਹਿੰਦਾ ਬਾਈ ਮੇਰੇ ਕੋਲੇ ਖੜੀ ਹੈ, ਤੁਹਾਡੇ ਕੋਲੇ ਖੜੀ ਹੈ, ਮੈਂ ਇਲਾਜ ਦੱਸ ਦਿੰਦਾ, ਮੈਂ ਖੁਰਾਕ ਦੱਸ ਦਿੰਦਾ, ਮੈਂ ਖਰਚਾ ਚੱਕ ਲੈਣਾ।
ਹਾਂ,
ਕਹਿੰਦਾ ਉੱਥੇ ਸੇਵਾ ਕਰ ਲਓ ਬਾਈ, ਪਰ ਕਹਿੰਦਾ ਕਿਸੇ ਨੂੰ ਦਿਓ ਨਾ। ਕਹਿੰਦਾ ਮੈਨੂੰ ਐ ਵੀ ਐਨੇ ਮੇਰੇ ਘਰੇ ਛੇ ਸਾਹਣ ਜੰਮੇ ਆ ਵੱਡੇ ਸਟੈਲੀਅਨ ਘੋੜੇ, ਹਜੇ ਵੀ ਬਾਈ ਘਰੇ ਅਲੀ ਰੋਡਾਂ ਵਾਲੇ ਦਾ ਨੁਕਰਾ ਦਾ ਹੈਗਾ, ਇਹਦਾ ਹੀ ਹੈਗਾ,
ਇਹਦਾ ਹੀ ਤੁਹਾਡੇ
ਇਹਦਾ ਹੈਗਾ ਆਪਣੇ ਕੋਲ ਚਾਰ ਚਾਰ ਦੰਦ ਬੱਚਾ ਲੱਗਿਆ ਹੋਇਆ।
ਚਾਰ ਦੰਦ ਬੱਚਾ ਤੇ ਗਰਮੀ ਬਈ ਬੱਚਿਆਂ 'ਚ ਵੀ ਉਹੀ ਹੈ ਜਿਹੜੀ ਇਹਦੇ 'ਚ ਬਲੱਡ ਆਪਦਾ ਅੱਗੇ ਭੇਜਦੀ ਹੈ, ਪਰ ਬੱਚਾ ਸਾਰਾ ਹੀ ਘੋੜੇ ਤੇ।
ਹੂੰ
ਮੈਨੂੰ ਐਂ ਲੱਗਦਾ ਵੀ ਜਿੰਨੇ ਹਾਰਸ ਲਵਰ ਦੇਖ ਰਹੇ ਆ ਨਾ, ਆਹ ਬੰਦੇ ਦੇ ਘੋੜੇ ਤੋਂ ਤੁਹਾਨੂੰ ਘੋੜੀਆਂ ਮਿਲਾਉਣੀਆਂ ਚਾਹੀਦੀਆਂ, ਕਿਉਂਕਿ ਅਸਲੀ ਬਲੱਡ ਲਾਈਨ।
ਹਾਂ ਸਹੀ ਗੱਲ ਹੈ, ਇਹਦੀ ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ, ਇਹਦੀ ਆਪਾਂ ਦਰਿਆ ਦਿਲੀ ਦਿਖਾਉਣੇ ਬੰਦੇ ਦੀ ਵੀ ਯਾਰ ਬਲੱਡ ਵੀ ਘੈਂਟ ਤੇ ਲੈਣ ਕਿੱਥੋਂ ਆਇਆ।
ਹਾਂ, ਨਹੀਂ ਸਹੀ ਮੈਂ ਨਾ, ਜਿਹਦੇ ਕੋਲ ਬਲੱਡ ਵੀ ਘੈਂਟ ਹੈ। ਤੁਸੀਂ ਦੇਖੋ, ਅਸੀਂ ਸੋਚ ਕੇ ਕੀ ਬੱਚਾ ਲੈਂਦੇ ਹੁੰਦੇ ਆ, ਲੰਬੀ ਉਮਰ ਵਾਲਾ ਬੱਚਾ ਹੋਵੇ,
ਹੂੰ
ਹੂੰ
ਇਹ ਲੰਬੀ ਉਮਰ ਵਾਲਾ ਖਾਨਦਾਨ ਸਾਹਮਣੇ ਉਦਾਹਰਨ ਖੜਾ।
ਹਾਂ ਵੀ ਬਿਆਲੀ ਸਾਲ ਦਾ ਪਿਓ।
ਅਸੀਂ ਕਹਿੰਦੇ ਆ ਕਿ ਵਫਾਦਾਰ ਹੋਵੇ, ਵਫਾਦਾਰੀ ਦੀ ਮਿਸਾਲ ਖੜੀ ਹੈ ਘੋੜੀ ਹੈਂ।
ਹਾਂ
ਅਸੀਂ ਚਾਹੁੰਦੇ ਆ ਕਿ ਸਾਹਮਣੇ ਵਾਲਾ ਬੰਦਾ ਚੰਗਾ ਹੋਵੇ, ਚੰਗਿਆਈ ਦੀ ਮਿਸਾਲ ਖੜਾ ਬੰਦਾ। ਬਸ ਹੋਰ ਆਪਾਂ ਨੂੰ ਕੀ ਚਾਹੀਦਾ?
ਹਾਂਜੀ ਬਾਈ। ਬਾਕੀ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨੇ ਸਾਰਿਆਂ ਦੇ।
ਠੀਕ ਹੈ ਕਿ ਨਹੀਂ? ਇਹ ਬਾਈ ਬਾਈ ਤੁਹਾਡਾ ਤੁਹਾਡਾ ਪਿੰਡ ਕਿਹੜਾ?
ਬੁਰਜ ਮਾਨਸ਼ਾਹੀ ਆ ਵੀਰੇ, ਰਾਮਪੁਰਾ ਫੂਲ ਆਪਾਂ ਨੂੰ ਲੋਕੇਸ਼ਨ ਨਾਲ ਆ, ਜ਼ਿਲ੍ਹਾ ਬਠਿੰਡਾ ਵੀਰੇ।
ਜ਼ਿਲ੍ਹਾ ਬਠਿੰਡਾ, ਬੁਰਜ ਬੁਰਜ ਮਾਨਸ਼ਾਹੀਆ ਬਾਈ ਦਾ ਪਿੰਡ ਆ।
ਹਾਂ, ਮਾਨਸ਼ਾਹੀ ਆ ਵੀਰੇ।
ਵੀਰੇ ਤੇਰਾ ਨਾਂ ਕੀ ਆ?
ਪਵਿੱਤਰ ਸਿੰਘ ਮਾਨੂ ਜੈਲਦਾਰ ਕਹਿੰਦੇ ਨੇ ਡਾਕਟਰ ਘੋੜੀਆਂ ਵਾਲਾ।
ਪਵਿੱਤਰ ਸਿੰਘ ਮਾਨੂ ਆ, ਜੈਲਦਾਰ ਘੋੜੀਆਂ ਵਾਲਾ। ਇਹ ਬੰਦੇ ਤੋਂ ਤੁਸੀਂ ਜ਼ਰੂਰ ਘੋੜੀਆਂ ਘੋੜੀਆਂ ਮੇਟ ਕਰਾ ਕੇ ਲਿਆਉਣੀਆਂ, ਜਿੰਨੇ ਮੈਨੂੰ ਸੁਣਨ ਵਾਲੇ ਚਾਹਣ ਵਾਲੇ ਬੰਦੇ।
ਬਾਕੀ ਇੱਕ ਆਪਣੀ ਹੋਰ ਖਾਸੀਅਤ ਹੈ, ਕੋਈ ਰੇੜੇ ਵਾਲਾ ਵੀਰ ਹੁੰਦਾ ਆਪਾਂ ਉਹਨੂੰ ਕਿਤੇ ਨਾ ਜਵਾਬ ਨਹੀਂ ਦਿੱਤਾ, ਜੋ ਸਰਦਾ ਨਾਲ ਫੀਸ ਦੇਣੀ ਆ ਉਹ ਦੇ ਦੇ। ਬਾਕੀ ਘੋੜਾ ਜਿੰਨੇ ਜ਼ਿਆਦਾਤਰ ਬਾਈ ਆਪਾਂ ਵੱਡੀਆਂ ਘੋੜੀਆਂ ਤੇ ਪੰਜ ਸੱਤ ਤੇ ਛੱਡਿਆ ਬੱਚੇ, ਆਪਾਂ ਰਿਜ਼ਲਟ ਵੀ ਦਿਖਾ ਸਕਦੇ ਵੀਰਾਂ ਨੂੰ। ਸਤਾਰਾਂ ਅਠਾਰਾਂ ਰੇੜੇ ਵਾਲੀਆਂ ਘੋੜੀਆਂ ਤੇ ਬਾਈ ਨੁਕਰੇ ਬੱਚੇ ਸੂਏ।
ਬਈ ਯਾਰ ਜਮਾਂ ਨਹੀਂ ਚੰਬਾ ਹੀ ਦਿੰਦਾ ਭਾਵੇਂ ਯਾਰ, ਇਹ ਤੋਂ ਮਿਲਾਉਣੀਆਂ
ਹਾਂਜੀ ਹਾਂਜੀ
ਹਾਂ
ਮੈਂ। ਇਹ ਬੰਦਾ ਘੈਂਟ ਆ, ਆਪਾਂ ਨੂੰ ਬੰਦਾ ਚਾਹੀਦਾ ਹੁੰਦਾ, ਘੋੜਾ ਤਾਂ ਬਾਅਦ ਚ ਚਾਹੀਦਾ।
ਹਾਂ ਉਹ ਬਾਅਦ ਚ ਚਾਹੀਦਾ, ਸਹੀ ਗੱਲ।
ਤੁਹਾਨੂੰ ਸਿਰਾ ਰਿਸ਼ਤਾ ਦੇ ਰਿਹਾ ਜਿਹੜਾ ਤੁਹਾਡੇ ਨਾਲ ਵਰਤਣ ਵਾਲਾ ਮਿਲੂਗਾ ਸੱਜਣੋ। ਅਗਲੀ ਗੱਲ ਸੱਜਣੋ ਇਹ ਆ ਬਈ ਜਿਹੜਾ ਇੱਥੇ ਖੜੇ ਆ ਇਹ ਜਸਪਾਲ, ਇਹ ਗੋਲਡਨ ਹਾਰਟ ਬੰਦਾ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸੋਨੇ ਦਾ ਦਿਲ ਲੈ ਕੇ ਪੈਦਾ ਹੋਇਆ ਇਹ ਇਨਸਾਨ।
ਹਾਂਜੀ ਹੂੰ
ਜੇ ਕਿਸੇ ਵੀ ਸੱਜਣ ਨੇ ਕਦੇ ਆਪਦੀ ਜ਼ਿੰਦਗੀ 'ਚ ਤੁਹਾਨੂੰ ਲੱਗੇ ਕਿ ਯਾਰ ਟੈਨਸ਼ਨਾਂ ਫਾਲਤੂ ਬਹੁਤ ਹੋਈਆਂ ਪਈਆਂ, ਤਾਂ ਜਸਪਾਲ ਕੋਲੇ ਸਿਰਸੇ ਆ ਜਿਓ, ਐਨ ਜੀ ਓ ਦੇ ਵਿੱਚ ਆ ਕੇ ਇੱਕ ਦਿਨ ਸੇਵਾ ਕਰ ਜਿਓ। ਇੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ ਕਿ ਯਾਰ ਅਸੀਂ ਮਨੁੱਖ ਆ। ਜੇ ਤੁਹਾਨੂੰ ਕਦੇ ਨਾ ਕਦੇ ਸ਼ੀਸ਼ੇ ਮੂਹਰੇ ਖੜ ਕੇ ਤੁਹਾਡਾ ਮਨ ਤੁਹਾਨੂੰ ਸਵਾਲ ਕਰਦਾ ਕਿ ਕੀ ਮੈਂ ਬੰਦਾ, ਤੁਸੀਂ ਇੱਥੇ ਆ ਜਾਓ। ਇੱਥੇ ਤੁਸੀਂ ਕੀ ਮੈਂ ਬੰਦਾ ਨਹੀਂ ਕਹੋਗੇ, ਤੁਸੀਂ ਕਹੋਗੇ ਹਾਂ ਮੈਂ ਬੰਦਾ। ਇੰਨਾ ਕਰ ਸਕਦੇ ਆ ਸੱਜਣੋ। ਆਇਓ ਜਸਪਾਲ ਕੋਲੇ, ਕਿਤੇ ਸਿਰਸੇ ਆਇਓ। ਇਸੇ ਤਰ੍ਹਾਂ ਦੇ ਜਾਨਵਰ ਆ ਤੇ ਤਿਆਰ ਕਰਕੇ ਕੀ ਬਣਾ ਦਿੰਦਾ, ਤੁਹਾਨੂੰ ਸਾਰੀ ਹਿਸਟਰੀ ਆ ਕੇ ਪਤਾ ਲੱਗੂਗੀ। ਜਿਉਂਦੇ ਰਹੋ।